ਸਤਿ ਸ਼੍ਰੀ ਅਕਾਲ ਜੀ, Fateh collection Blz ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫਿਰ ਤੁਹਾਡੇ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਜੀ Ramtex ਦਾ ਜਿਹੜਾ ਸਟੱਫ ਲੈ ਕੇ ਆਏ ਹਾਂ, Ramtex brand. ਔਰ ਜਿਹੜਾ ਸਟੱਫ ਰਹੇਗਾ ਪ੍ਰਿੰਟਡ ਰਹੇਗਾ, ਕਾਟਨ ਸਟੱਫ ਰਹੇਗਾ, ਪਿਓਰ ਕਾਟਨ ਰਹੇਗਾ। ਆਪਾਂ ਅੱਜ ਦੀ ਜਿਹੜੀ ਵੀਡੀਓ ਰਹੇਗੀ ਜੀ, ਆਪਾਂ ਸਭ ਤੋਂ ਪਹਿਲਾਂ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। ਜਿਹੜੇ ਸੂਟ ਰਹਿਣਗੇ ਜੀ ਵਿਦਆਊਟ ਦੁਪੱਟਾ ਰਹਿਣਗੇ, ਪ੍ਰਿੰਟਡ ਸੂਟ ਹੋਣਗੇ ਜੀ। ਦੇਖੋ ਬਕਾਇਦਾ Ramtex ਦੀ ਸਟੈਂਪ ਲੱਗੀ ਵੀ ਹੈ, ਕੰਨੀ ਤੇ ਵੀ ਸਟੈਂਪ ਆਏਗੀ ਜੀ Ramtex ਦੀ, ਕੰਨੀ ਦੇ ਉੱਤੇ ਵੀ ਸਟੈਂਪ ਆਏਗੀ ਜੀ। ਸਭ ਤੋਂ ਪਹਿਲਾਂ ਤਾਂ ਪ੍ਰਿੰਟ ਹੈ ਜੀ, ਦੇਖੋ ਸ਼ਰਟ ਦਾ ਇਹ ਪ੍ਰਿੰਟ ਰਹਿਣ ਵਾਲਾ ਹੈ ਜੀ, ਇਹ ਰਹਿਣ ਵਾਲਾ ਹੈ ਜੀ ਸ਼ਰਟ ਦਾ ਪ੍ਰਿੰਟ। ਨਾਲ ਇਹਦੀ ਰਹੇਗੀ ਜੀ ਸੈਲਫ ਬਾਟਮ। ਇਹਦਾ ਕਲਰ ਹੈਗਾ ਜੀ ਵਾਈਨ, ਵਾਈਨ ਇਹਦਾ ਜਿਹੜਾ ਮੈਚਿੰਗ ਦਾ ਕਲਰ ਹੈ ਜੀ ਵਾਈਨ। Ramtex ਇਹਦਾ ਸਟੱਫ ਰਹਿਣ ਵਾਲੇ ਜੀ, ਪਿਓਰ ਕਾਟਨ ਹੈ, ਸੈਲਫ ਦੀ ਰਹਿਣ ਵਾਲੀ ਹੈ ਬਾਟਮ। ਸਟੱਫ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਦੇਖ ਸਕਦੇ ਹੋ, ਬੜਾ ਸੋਹਣਾ ਪ੍ਰਿੰਟ ਹੈ ਜੀ। ਸਟੱਫ ਇੰਨਾ ਕੁ ਸੋਹਣਾ ਹੈ ਵੀ ਗਰਮੀ ਦੇ ਵਿੱਚ ਬਹੁਤ ਹੀ ਆਰਾਮਦਾਇਕ ਸਟੱਫ ਹੈ। ਵਿਦਆਊਟ ਦੁਪੱਟਾ ਇਹ ਸੂਟ ਰਹਿਣ ਵਾਲਾ ਹੈ ਜੀ। ਤੁਸੀਂ ਸਾਰੀ ਗਰਮੀ ਵਧੀਆ ਇੰਜੋਏ ਕਰੋਗੇ ਜੀ ਸੂਟ ਪਾ ਕੇ, ਬਹੁਤ ਵਧੀਆ ਸੂਟ ਰਹਿਣ ਵਾਲਾ ਹੈ ਜੀ ਇਹ। ਇਹਦੀ ਬਾਟਮ ਪਲੇਨ ਹੈ ਜੀ, ਸੈਲਫ ਹੈ ਵਿੱਚ, ਬਾਟਮ ਦਾ ਜਿਹੜਾ ਸਟੱਫ ਰਹਿਣ ਵਾਲਾ ਸੈਲਫ ਦਾ ਹੈ। ਤੁਸੀਂ ਇਹਦੇ ਤੇ ਵਰਕ ਵੀ ਕਰਵਾ ਸਕਦੇ ਹੋ, ਇਹਨੂੰ ਲੈਸਿਸ ਵਗੈਰਾ ਲਗਾ ਕੇ ਵੀ ਤੁਸੀਂ ਡਿਜ਼ਾਈਨ ਕਰ ਸਕਦੇ ਹੋ। ਔਰ ਇਹ ਸੂਟ ਦਾ ਜਿਹੜਾ ਰੇਟ ਹੈਗਾ ਜੀ ਆਪਣਾ 770 ਰੁਪਏ। ਆਲ ਇੰਡੀਆ ਦੇ ਵਿੱਚ ਜਿੱਥੇ ਮਰਜ਼ੀ ਬੈਠੇ ਮੰਗਵਾ ਸਕਦੇ ਹੋ। ਇਹਦਾ ਰੇਟ ਹੈਗਾ ਜੀ 770 ਰੁਪਏ, ਸ਼ਿਪਿੰਗ ਇਹਦੇ ਤੇ ਐਕਸਟਰਾ ਹੋਏਗੀ। 770 ਆਪਾਂ ਇਹਦਾ ਰੇਟ ਰੱਖਿਆ ਜੀ। ਨੈਕਸਟ ਜਿਹੜਾ ਆਪਣੇ ਕੋਲ ਇਹਦੇ ਵਿੱਚ ਕਲਰ ਹੈ ਜੀ, ਉਹ ਹੈਗਾ ਮੋਰ ਪੰਖੀਆ। ਪ੍ਰਿੰਟ ਸੇਮ ਰਹਿਣ ਵਾਲਾ ਜੀ, ਸਿਰਫ ਆਪਾਂ ਕਲਰ ਦਾ ਹੀ ਡਿਫਰੈਂਸ ਪਾਇਆ। Ramtex brand ਹੈ ਜੀ ਸਾਰਾ। ਕੰਨੀ ਦੇ ਉੱਤੇ ਪੂਰੀ ਪ੍ਰੋਪਰ ਮੋਰ ਸਟੈਂਪ ਲੱਗੀ ਵੀ ਹੈ ਜੀ, ਦੇਖੋ ਪ੍ਰੋਪਰ ਕੰਨੀ ਉੱਤੇ ਸਟੈਂਪ ਲੱਗੀ ਹੈ ਜੀ ਜਗ੍ਹਾ ਜਗ੍ਹਾ ਉੱਤੇ Ramtex ਦੀ। 100% ਪ੍ਰੀਮੀਅਮ ਫੈਬਰਿਕ ਹੈ ਜੀ, ਕਾਟਨ ਫੈਬਰਿਕ ਹੈ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਹੈ ਜੀ ਇਹ। ਨਾਲ ਇਹਦੀ ਹੈਗੀ ਹੈ ਜੀ ਬਾਟਮ ਜਿਹੜੀ ਸੈਲਫ ਪ੍ਰਿੰਟ ਦੀ, ਸੈਲਫ ਪ੍ਰਿੰਟ ਦੀ ਬਾਟਮ ਹੈ ਜੀ। ਦੇਖੋ ਲਾਈਟ ਕਲਰ ਡਾਰਕ ਹੋਣ ਕਰਕੇ ਥੋੜਾ ਜਿਹਾ ਪ੍ਰਿੰਟ ਜਿਹੜਾ ਸੈਲਫ ਹੈ ਜਿਹੜਾ ਘੱਟ ਦਿਖਾਈ ਦਿੰਦਾ, ਹਲਕਾ ਜਿਹਾ ਵਿੱਚ ਸੈਲਫ ਬਣਿਆ ਹੈ ਜੀ ਬਾਟਮ ਦੇ ਉੱਤੇ। ਬਾਟਮ ਨੂੰ ਤੁਸੀਂ ਲੇਸਿਸ ਵਗੈਰਾ ਨਾਲ ਵੀ ਡਿਜ਼ਾਈਨ ਕਰ ਸਕਦੇ ਹੋ ਜਾਂ ਫਿਰ ਵਰਕ ਵੀ ਕਰਵਾ ਸਕਦੇ ਹੋ। ਆਪਣੇ ਕੋਲੇ ਸਾਰੇ ਤਰ੍ਹਾਂ ਦਾ ਵਰਕ ਵੀ ਅਵੇਲੇਬਲ ਹੈ ਔਰ ਦੁਪੱਟੇ ਵੀ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਅਵੇਲੇਬਲ। ਅਗਰ ਤੁਹਾਨੂੰ ਦੁਪੱਟੇ ਚਾਹੀਦੇ, ਆਪਾਂ ਇਹਨਾਂ ਨਾਲ ਦੁਪੱਟੇ ਡਾਈ ਕਰਵਾ ਕੇ ਵੀ, ਟਾਈ ਐਂਡ ਡਾਈ ਦਾ ਕਰਵਾ ਕੇ ਬੜਾ ਸੋਹਣਾ ਸਟੱਫ ਰਹਿਣ ਵਾਲਾ ਹੈ। ਟਾਈ ਐਂਡ ਡਾਈ ਦਾ ਦੁਪੱਟਾ ਕਰਵਾ ਕੇ ਤੁਹਾਨੂੰ ਇਹ ਸੂਟ ਮਤਲਬ ਕਿ ਤੁਹਾਡੇ ਘਰ ਤੱਕ ਪਹੁੰਚਾਵਾਂਗੇ। ਨੈਕਸਟ ਹੈਗਾ ਜੀ ਇਹਦਾ ਕਲਰ ਆਪਣੇ ਕੋਲੇ ਮਹਿਰੂਨ।
ਮਹਿਰੂਨ ਸ਼ੇਡ ਹੈ ਜੀ। ਤਿੰਨੋਂ ਹੀ ਇਹਦੇ ਵਿੱਚ ਆਪਣੇ ਕੋਲੇ ਸ਼ੇਡ ਨੇ ਜੀ। ਇੱਕ ਹੈਗਾ ਜੀ ਵਾਈਨ, ਇੱਕ ਹੈਗਾ ਜੀ ਮੋਰ ਪੰਖੀਆ ਔਰ ਇੱਕ ਹੈਗਾ ਮਹਿਰੂਨ। ਤਿੰਨ ਸ਼ੇਡਾਂ ਦਾ ਇਹ ਚਾਰਟ ਹੈ ਜੀ। ਬਹੁਤ ਸੋਹਣੇ ਇਹਦੇ ਵਿੱਚ ਕਲਰ ਆਏ ਨੇ। ਰੇਟ ਹੈਗਾ ਜੀ ਇਹਨਾਂ ਦਾ 770 ਰੁਪਏ। ਪਿਓਰ ਕਾਟਨ ਹੈ ਜੀ, ਸਟੱਫ ਫੁੱਲ ਗਰੰਟਡ ਹੈ। ਜਿਵੇਂ ਮਰਜ਼ੀ ਤੁਸੀਂ ਪਾਓ, ਕਲਰ ਦੀ ਔਰ ਬੁਰ ਵਗੈਰਾ ਦੀ ਫੁੱਲ ਗਰੰਟੀ ਹੈ ਜੀ ਸਟੱਫ ਦੀ। ਸੈਲਫ ਰਹਿਣ ਵਾਲੀ ਹੈ ਜੀ ਨਾਲ ਬਾਟਮ। ਮਹਿਰੂਨ ਕਲਰ ਦੇ ਵਿੱਚ ਥੋੜਾ ਥੋੜਾ ਸੈਲਫ ਚਮਕਦਾ, ਦੇਖੋ, ਫੋਕਸ ਕਰੋ। ਜਿਹੜਾ ਮਹਿਰੂਨ ਕਲਰ ਹੈ ਜੀ, ਬਿਲਕੁਲ ਡਾਰਕ ਵਾਲਾ ਮਹਿਰੂਨ ਕਲਰ ਹੈ। ਤਿੰਨ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਏ ਨੇ ਔਰ ਜਿਹੜਾ ਪ੍ਰਿੰਟ ਰਹਿਣ ਵਾਲਾ ਹੈ ਜੀ, ਅੰਬੀਆਂ ਵਾਲਾ ਪ੍ਰਿੰਟ ਹੈ। ਬਹੁਤ ਗਰਮੀ ਦਾ ਫੇਮਸ ਪ੍ਰਿੰਟ ਹੈ ਜੀ ਇਹ, ਹਰ ਬੰਦਾ ਇਹਨੂੰ ਪਸੰਦ ਕਰਦਾ ਹੈ। ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਹੈ। ਰੇਟ ਰਹੇਗਾ ਜੀ ਇਹਦਾ 770 ਰੁਪਏ। ਆਲ ਇੰਡੀਆ ਜਿੱਥੇ ਮਰਜ਼ੀ ਬੈਠੇ ਮੰਗਵਾਓ ਤੁਸੀਂ, ਬਾਹਰ ਵੀ ਸਾਡੇ ਤੋਂ ਮੰਗਵਾ ਸਕਦੇ ਹੋ। ਅਸੀਂ ਫੋਰਨ 'ਚ ਵੀ ਡੀਲ ਕਰਦੇ ਹਾਂ। ਆਪਣੇ ਕੋਲੇ ਸਟਿਚਿੰਗ ਵੀ ਅਵੇਲੇਬਲ ਹੈ ਜੀ, ਲੇਸਿਸ ਵੀ ਅਵੇਲੇਬਲ ਨੇ ਔਰ ਦੁਪੱਟੇ ਵੀ ਅਵੇਲੇਬਲ ਨੇ। ਡਾਈ ਵਗੈਰਾ ਕਰਕੇ, ਸੂਟ ਰੈਡੀ ਕਰਕੇ ਵੀ ਤੁਹਾਡੇ ਘਰ ਤੱਕ ਪਹੁੰਚਾਵਾਂਗੇ ਅਗਰ ਤੁਹਾਨੂੰ ਜ਼ਰੂਰਤ ਹੈ। ਔਰ ਅਗਰ ਤੁਸੀਂ ਵਿਦਆਊਟ ਸਟਿਚਿੰਗ ਦੁਪੱਟਾ ਲੈਣਾ ਹੈ ਜੀ, ਵੀ ਸੂਟ ਸਟਿਚ ਨਹੀਂ ਕਰਵਾਉਣਾ, ਤਾਂ ਵੀ ਕੋਈ ਗੱਲ ਨਹੀਂ, ਉਹ ਵੀ ਲੈ ਸਕਦੇ ਹੋ। ਦੁਪੱਟਾ ਵੀ ਕਿਸੇ ਤਰ੍ਹਾਂ ਦਾ ਵੀ, ਜਾਂ ਲੇਸਿਸ ਲਗਵਾਉਣੀ ਹੈ ਜਾਂ ਟਾਈ ਐਂਡ ਡਾਈ ਦਾ ਕਰਵਾਉਣਾ ਹੈ, ਤੁਸੀਂ ਦੁਪੱਟਾ ਵੀ ਸਾਡੇ ਤੋਂ ਬਾਏ ਕਰ ਸਕਦੇ ਹੋ। ਦੁਪੱਟਾ ਵੀ ਅਸੀਂ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਤੁਹਾਨੂੰ ਦੇਵਾਂਗੇ। ਇਹਦੇ ਵਿੱਚ ਤਿੰਨੇ ਹੀ ਕਲਰ ਨੇ ਜੀ। ਅਗਰ ਤੁਹਾਨੂੰ ਇਹਨਾਂ ਤਿੰਨੇ ਕਲਰਾਂ ਦੇ ਵਿੱਚੋਂ ਕੋਈ ਵੀ ਕਲਰ ਪਸੰਦ ਹੈ ਜੀ, ਕੋਈ ਵੀ ਤੁਹਾਨੂੰ ਸੂਟ ਅੱਛਾ ਲੱਗਿਆ ਜੀ, ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। 770 ਰੁਪਏ ਦਾ ਰੇਟ ਰਹਿਣ ਵਾਲਾ ਹੈ ਜੀ। ਆਲ ਇੰਡੀਆ ਦੇ ਵਿੱਚ ਜਿੱਥੇ ਮਰਜ਼ੀ ਬੈਠੇ ਮੰਗਵਾਓ। ਸ਼ਿਪਿੰਗ ਹੈਗੀ ਹੈ ਜੀ ਇਹਦੀ ਐਕਸਟਰਾ। ਸ਼ਿਪਿੰਗ ਇਹਦੀ ਆਪਾਂ ਮਤਲਬ ਸਟੱਫ ਬਹੁਤ ਗਰਮੀ ਦਾ ਹਲਕਾ ਜਿਹਾ ਸਟੱਫ ਹੈ ਜੀ, ਇਹਦੇ ਤੇ ਸ਼ਿਪਿੰਗ ਆਪਾਂ 30 ਰੁਪਏ ਹੀ ਰੱਖੀ ਹੈ ਬਸ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ ਗਰਮੀ ਦਾ, ਜਿਵੇਂ ਮਰਜ਼ੀ ਤੁਸੀਂ ਪਾਓ। ਔਰ ਵਿਦਆਊਟ ਇਹਨੂੰ ਲਾਈਨਿੰਗ ਸਟਿਚ ਹੋਣ ਵਾਲਾ ਸਟੱਫ ਹੈ ਜੀ ਇਹ, ਵਿਦਆਊਟ ਲਾਈਨਿੰਗ ਸਟਿਚ ਹੋਏਗਾ, ਪਿਓਰ ਕਾਟਨ ਸਟੱਫ ਹੈ। ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਪਸੰਦ ਆਇਆ ਜੀ ਕਲਰ, ਤਿੰਨ ਮੈਂ ਇਹਦੇ ਵਿੱਚ ਤੁਹਾਨੂੰ ਕਲਰ ਖੋਲ ਕੇ ਦਿਖਾਏ ਨੇ ਜੀ, ਇਹਨਾਂ ਵਿੱਚੋਂ ਅਗਰ ਤੁਹਾਨੂੰ ਕੋਈ ਵੀ ਕਲਰ ਪਸੰਦ ਆਇਆ ਜੀ, ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਤਿੰਨੋਂ ਹੀ ਕਲਰ ਨੇ ਜਿਹੜੇ ਆਪਣੇ ਆਪ ਦੇ ਵਿੱਚ ਬਹੁਤ ਹੀ ਜ਼ਬਰਦਸਤ ਕਲਰ ਨੇ, ਬਹੁਤ ਹੀ ਸੋਹਣਾ ਪ੍ਰਿੰਟ ਰਹਿਣ ਵਾਲਾ ਹੈ। ਤਿੰਨੋਂ ਹੀ ਕਲਰ ਦਾ ਇਹ ਚਾਰਟ ਆਇਆ ਸੀ, ਦੇਖੋ, ਮਹਿਰੂਨ ਹੈ ਜੀ, ਮੋਰ ਪੰਖੀਆ ਔਰ ਵਾਈਨ, ਤਿੰਨ ਇਹਦੇ ਵਿੱਚ ਕਲਰ ਰਹਿਣ ਵਾਲੇ ਨੇ। ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਕਲਰ ਜਾਂ ਸੂਟ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰੋ ਆਪਣਾ ਔਰ ਸਾਨੂੰ ਸੇਵਾ ਦਾ ਮੌਕਾ ਦਿਓ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।